ਹਿਮਾਚਲ ਦੇ ਵਿੱਚ ਬਰਸਾਤ ਦੇ ਚਲਦਿਆਂ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤਾਂ ਹਾਲਾਤ ਪਿੰਡਾਂ ਦੇ ਕੀ ਨੇ, ਬਾਰਡਰ ਏਰੀਏ ਦੇ ਲੋਕ ਕਿਸ ਤਰ੍ਹਾਂ ਦੁਖੀ ਹੋਏ ਹੋਏ ਨੇ, ਇਹ ਸਾਰਾ ਇਸ ਰਿਪੋਰਟ ਦੇ ਵਿੱਚ ਵਿਖਾਵਾਂਗੇ। ਮੁਸ਼ਕਲਾਂ ਬਹੁਤ ਜ਼ਿਆਦਾ ਨੇ, ਆਉਣਾ ਜਾਣਾ ਬਹੁਤ ਜ਼ਿਆਦਾ ਔਖਾ ਹੈ। ਪ੍ਰਸ਼ਾਸਨ ਦੇ ਵੱਲੋਂ ਬਹੁਤ ਸਾਰੇ ਦਾਅਵੇ ਕੀਤੇ ਜਾ ਰਹੇ ਨੇ ਕਿ ਬਹੁਤ ਸਾਰੇ ਕੰਟਰੋਲ ਰੂਮ ਸਥਾਪਿਤ ਕਰ ਲਏ ਨੇ, ਪਰ ਜ਼ਮੀਨੀ ਹਕੀਕਤ ਕੀ ਹੈ, ਲੋਕਾਂ ਦੇ ਕਿਸ ਤਰ੍ਹਾਂ ਗੁਜ਼ਰ ਰਹੀ ਹੈ ਅਤੇ ਡੀਸੀ ਨੂੰ ਲਗਾਤਾਰ ਗੁਹਾਰ ਲਾ ਰਹੇ ਨੇ। ਇਸ ਰਿਪੋਰਟ ਦੇ ਵਿੱਚ ਜ਼ਮੀਨੀ ਰਿਪੋਰਟ ਦਿਖਾਵਾਂਗੇ, ਜਿੱਥੇ ਕਿ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ।
ਇਹ ਆਪਣਾ ਸੌਦਾ ਪੱਤਾ ਕੰਮ ਜਿਹੜਾ ਦੂਸਰੇ ਪਿੰਡਾਂ ਨਾਲ ਇਹਨਾਂ ਦਾ ਸੰਪਰਕ ਜੁੜਦਾ, ਇਹੀ ਰਾਹ ਇਹਨਾਂ ਦਾ ਹੈ। ਤਾਂ ਇਹ ਵੀ ਇਸ ਟਾਈਮ ਟੁੱਟ ਚੁੱਕਿਆ ਹੈ ਮੌਕੇ ਤੇ। ਤੁਸੀਂ ਆ ਬੇੜੀ ਦੇ ਹਾਲਾਤ ਜੀ।
ਨੇ ਕਈ ਵੀ ਆਟਾ ਲਿਆਉਣਾ ਪੈਂਦਾ ਤਾਂ ਵੀ ਉਹ ਬੜੀ ਦਿੱਕਤ ਆਉਂਦੀ।
ਦਾਣਾ ਫੱਕਾ, ਆਟਾ, ਸਮਾਨ, ਬੱਚੇ ਸਕੂਲ ਜਾਂਦੇ ਆ, ਸਾਰਾ ਇਹੀ ਇਹਨਾਂ ਦਾ ਰਸਤਾ ਹੈ, ਇਹੀ ਇਹਨਾਂ ਦੀ ਸੜਕ ਹੈ, ਪਰ ਇਹ ਵੀ ਇਹਨਾਂ ਦੀ ਜਿਹੜੀ ਟੁੱਟ ਚੁੱਕੀ ਹੈ। ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹਦਾ ਕੋਈ ਪੱਕਾ ਕਿਤੇ ਪੁਖਤਾ ਪ੍ਰਬੰਧ ਕੀਤਾ ਜਾਵੇ।
ਮਾਤਾ ਜੀ, ਨਾਮ ਦੱਸੋ ਜੀ ਆਪਣਾ।
ਮਨਜੀਤ।
ਤੁਸੀਂ ਇਹ ਕਿਹੜੇ ਏਰੀਏ 'ਚ, ਕਿਹੜੇ ਥਾਣੇ 'ਚ ਬੈਠੇ ਹੋ?
ਹਾਂ, ਕੀ ਸੱਦੇ ਨੇ, ਗੁਰਕਾ ਢਾਣੀ।
ਤੁਹਾਡੇ ਵਾਸਤੇ ਲੰਗਰ ਪਾਣੀ ਵੀ ਉੱਥੇ ਤੁਹਾਨੂੰ ਮਿਲੇਗਾ, ਤੁਸੀਂ ਮਾਲ ਡੰਗਰ ਉੱਥੇ ਲੈ ਚੱਲੋ। ਸਾਡੇ ਕੋਲ ਕੋਈ ਵੀ ਨਹੀਂ ਆਇਆ, ਨਾ ਕੋਈ ਸਕੂਲ ਇੱਥੇ ਹੈਗਾ ਵੀ ਜਿੱਥੇ ਕੋਈ ਸੁਣਿਆ ਵੀ ਇੱਥੇ ਬਿਠਾਇਆ ਨੇ ਡੁੱਬੇ ਹੋਏ ਲੋਕਾਂ ਨੂੰ, ਕਿਸੇ ਨੂੰ ਨਹੀਂ ਕਿਸੇ ਅਜੇ ਤੱਕ ਆਇਆ।
ਰਾਤ ਨੂੰ ਤਾਂ ਨਿਕਲਣ ਜੋਗੀ ਨਹੀਂ ਹੈਗੇ।
ਹਾਂਜੀ।
ਹਾਂ, ਵੀ ਰਾਤੀ ਹੋ ਦੁੱਖ ਹੁੱਕ ਹੋਰ ਤਰ੍ਹਾਂ ਦੀ ਹੋ ਸਕਦੀ ਹੈ, ਅਸੀਂ ਨਹੀਂ ਜਾ ਸਕਦੇ। ਪਾਣੀ ਵੱਡਾ ਵੱਡਾ ਹੈਗਾ, ਹੁਣ ਮਹੀਂ ਲੰਘ ਤੇ ਅਸੀਂ ਆ ਗਏ।
ਮਾਤਾ ਜੀ, ਨਾਮ ਦੱਸੋ ਜੀ ਆਪਣਾ।
ਮਨਜੀਤ ਕੌਰ।
ਤੁਸੀਂ ਇਹ ਕਿਹੜੇ ਏਰੀਏ 'ਚ, ਕਿਹੜੇ ਥਾਣੇ 'ਚ ਬੈਠੇ ਹੋ?
ਹਾਂ, ਕੀ ਸੱਦੇ ਨੇ, ਗੁਰਕਾ ਢਾਣੀ ਹੈ।
ਨਾਮ ਜੀ?
ਮਨਜੀਤ ਕੌਰ।
ਮਨਜੀਤ ਕੌਰ ਜੀ, ਤੁਸੀਂ ਇਹ ਕਿਸ ਰਕਬੇ, ਕਿਸ ਏਰੀਏ 'ਚ ਬੈਠੇ ਹੋ?
ਇਹ ਵਾ ਗੁਰਕੇ ਏਰੀਆ ਹੀ ਹੈ।
ਤਾਂ ਤੁਹਾਡਾ ਜਿਹੜੇ ਘਰ ਦੇ ਵਿੱਚ ਕਿੰਨਾ ਕੁ ਪਾਣੀ ਪਹੁੰਚ ਚੁੱਕਿਆ?
ਪਾਣੀ ਵੱਡਾ ਵੱਡਾ ਹੋਇਆ ਪਿਆ ਅੰਦਰ।
ਜੀ। ਤਾਂ ਹੁਣ ਤੁਸੀਂ ਉਹ ਘਰ ਤੁਹਾਡਾ ਉਧਰ, ਤੁਸੀਂ ਇੱਧਰ ਕਿਵੇਂ ਆਏ ਹੋ?
ਸਾਡਾ ਘਰ ਤਾਂ ਸਾਹਮਣੇ ਖੜਾ ਏ।
ਜੀ।
ਤੇ ਅਸੀਂ ਫਿਰ ਗੁਆਂਢੀ ਮਣ ਗਏ ਚਲ ਸੁੱਕੀ ਥਾਂ ਤੇ।
ਜੀ, ਉੱਥੋਂ ਫਿਰ ਬੇੜੀ ਤੇ ਆਏ ਹੋ?
ਹਾਂ, ਹੁਣ ਬੇੜੀ ਤੇ ਆਏ ਹਾਂ।
ਅਸੀਂ ਨਾ ਬੇੜੀ ਤੁਹਾਡੀ ਦੇਖੀ ਮਾਤਾ ਜੀ, ਉਹ ਟੁੱਟੀ, ਲੀਕ ਕਰ ਰਹੀ ਹੈ।
ਹਾਂਜੀ।
ਤੇ ਰਿਸਕ ਬਹੁਤ ਹੈ ਜੀ।
ਹਾਂਜੀ।
ਤੇ ਜਿਵੇਂ ਤੁਸੀਂ ਹੁਣ ਮਤਲਬ ਬੱਚੇ ਨਾਲ ਲੈ ਕੇ, ਨਾਲ ਤੁਸੀਂ ਆਪ ਆਓ।
ਹਾਂ ਹਾਂ, ਬੱਚੇ ਤਾਂ ਜੇ ਕੋਈ ਪਿਛਾਂ ਘੱਲੇ ਹੋਏ ਨੇ।
ਹਾਂਜੀ।
ਹਾਂ।
ਤੇ ਤੁਹਾਡਾ ਰੋਟੀ ਪਾਣੀ ਦਾ, ਪਸ਼ੂਆਂ ਦਾ ਕਿਵੇਂ ਚੱਲ ਰਿਹਾ ਕਾਰੋਬਾਰ?
ਕੁਛ ਵੀ ਨਹੀਂ ਹੈਗਾ।
ਪਸ਼ੂਆਂ ਵਾਸਤੇ ਕੁਛ ਵੀ ਨਹੀਂ।
ਕੁਛ ਵੀ ਨਹੀਂ ਹੈਗਾ। ਤੂੜੀ ਹੈਗੀ ਗਿੱਲੀ, ਉਹ ਸਾਰੀ ਭਿੱਜੀ ਪਈ ਹੈ। ਉਹੀ ਹੈ ਘਾਹ ਕੂਹ ਤੇ ਮਾੜੀ ਮੋਟੀ।
ਫਾਜ਼ਿਲਕਾ ਦੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਨੇ ਵੀ ਸਾਡੀ ਸੰਭਾਲ ਕਰਨ ਆ ਤੇ ਸਾਨੂੰ ਸੰਭਾਲਣ, ਮਦਦ ਕਰਨ ਸਾਡੀ।
ਸਾਡੀ ਮਦਦ ਕੀਤੀ ਜਾਵੇ, ਸਾਨੂੰ ਰਾਸ਼ਨ ਮਿਲਿਆ ਜਾਵੇ, ਸਾਨੂੰ ਚਾਰਾ ਮਿਲਿਆ ਜਾਵੇ।
ਹਾਂਜੀ।
ਸਾਡੀ ਪੂਰੀ ਪਛਾਣ ਹੋਈ ਜਾਵੇ ਵੀ ਇਹਨਾਂ ਨੂੰ ਦਿੱਤਾ ਜਾਵੇ ਨਾ।
ਜਿੱਦਾਂ ਕਿ ਭੈਣ ਜੀ, ਇੱਧਰ ਨਾ ਜਿਹੜੇ ਆਪਣੇ ਮੌਕੇ ਦੇ ਆਪਣੇ ਮੌਜੂਦਾ ਐਮਐਲਏ ਸਾਹਿਬ ਨੇ ਜਾਂ ਪ੍ਰਸ਼ਾਸਨ ਹੈ ਫਾਜ਼ਿਲਕਾ ਦਾ, ਉਹ ਇੱਧਰ ਗੇੜੇ ਪਿੰਡਾਂ 'ਚ ਲੋਕਾਂ ਦੀ ਸਾਰ ਲੈ ਰਹੇ ਨੇ, ਜਿਵੇਂ ਗੁੱਦੜਪੈਣੀ ਹੋ ਗਿਆ, ਗੁਰਕਾ ਹੋ ਗਿਆ। ਤੇ ਚਲ ਤੁਹਾਡਾ ਪਿੰਡ ਵੀ ਗੁਰਕਾ ਹੈ, ਢਾਣੀ ਹੈ ਤੁਹਾਡੀ।
ਹਾਂ, ਢਾਣੀ ਹੈ।
ਹਾਂ, ਇੱਥੇ ਨਹੀਂ ਪਹੁੰਚੇ ਅਜੇ ਜੀ?
ਅਜੇ ਕੋਈ ਨਹੀਂ ਪਹੁੰਚੇ।
ਕੀ ਮੰਗ ਕਰਦੇ ਹੋ ਜੀ ਉਹਨਾਂ ਕੋਲੋਂ, ਪਹੁੰਚਣ, ਸਾਰ ਲੈਣ ਤੁਹਾਡੀ?
ਅਸੀਂ ਮੰਗ ਕਰਨੇ ਵੀ ਸਾਡੀ ਨਾ ਵੀ ਪੂਰੀ ਸਾਡੀ ਸੁਣਾਈ ਹੋਈ ਜਾਵੇ।
ਹਾਂਜੀ।
ਤੇ ਅਸੀਂ ਬੜੇ ਹੀ ਔਖੇ ਆਂ। ਹਾਂਜੀ। ਸਾਡੇ ਕੋਈ ਰਾਸ਼ਨ ਘੱਲਾ ਜਾਵੇ।
ਹਾਂਜੀ।
ਤੇ ਸਾਡੀ ਫਸਲ ਸਾਰੀ ਡੁੱਬ ਗਈ।
ਹਾਂਜੀ।
ਕੁਛ ਵੀ ਕੋਈ ਨਹੀਂ ਹੁਣ ਸਾਡੇ ਕੋਲ ਰਹਿ ਗਿਆ ਜਿਹੜਾ ਵੀ ਅਸੀਂ ਆਦਾ ਨਾ ਵੀ ਵਰਤ ਸਕੀਏ। ਬੜੇ ਹੀ ਅਸੀਂ ਔਖੇ ਹੈਗੇ ਆਂ।
ਤੁਹਾਡੀ ਜ਼ਮੀਨ ਕਿੰਨੀ ਸੀ ਜਿਹੜੀ ਡੁੱਬ ਗਈ ਹੈ ਹੜ੍ਹ ਦੇ ਪਾਣੀ ਨਾਲ?
ਸਾਡੀ ਜ਼ਮੀਨ ਹੈਗੀ 4 ਕਿੱਲੇ ਹੈਗੀ, ਸਾਰੀ ਡੁੱਬ ਸਾਰੀ ਡੁੱਬ ਗਈ, ਤੂੜੀ ਵੀ ਲੁੜ੍ਹ ਗਈ, ਗਿੱਲੀ ਹੋ ਗਈ, ਲੁੜੀ ਵਰਗੀ ਹੈ, ਸਾਰੀ ਗਿੱਲੀ ਹੋ ਗਈ, ਪਸ਼ੂ ਕੀ ਖਾਵਣ ਵਿਚਾਰੇ।
ਸਾਰੀ ਡੁੱਬ ਗਈ? ਫਿਰ ਹੁਣ ਪਸ਼ੂਆਂ ਦਾ ਗੁਜ਼ਾਰਾ ਕਿਵੇਂ ਹੋਏਗਾ?
ਉਹ ਤੂੜੀ ਹੈਗੀ ਵੀ ਹੁਣ ਕਿਹੜੀ ਮਾੜੀ ਮੋਟੀ ਸੁੱਕੀ ਥਾਂ ਹੈਗੀ, ਉੱਥੇ ਖਿਲਾਰ ਤੇ।
ਹਾਂਜੀ।
ਵਾੜ ਜੀ ਨਿਕਲ ਜਾਵੇ ਤੇ ਫਿਰ ਪਾ ਲਵੀਦਾ ਹੈ।
ਹਾਂਜੀ।
ਕੋਈ ਮਾੜਾ ਮੋਟਾ ਆਟਾ ਤੋੜੀ ਦਾ ਚਾ ਤੇ ਕੀ ਵਿਚਾਰੀਆਂ ਭੁੱਖੀਆਂ ਖੜੀਆਂ ਨੇ।
ਤੇ ਇੱਕ ਹੋਰ ਸਵਾਲ ਹੈ, ਜਿਵੇਂ ਹੁਣ ਵੀ ਤੁਸੀਂ ਪਾਣੀ ਦੇ ਵਿੱਚ ਵੀ ਹੈ, ਚਾਰ ਚੁਫੇਰੇ ਤੁਹਾਡੀਆਂ ਢਾਣੀਆਂ 'ਚ ਵੜ ਗਿਆ। ਤੇ ਜੇ ਅਗਰ ਰਾਤ ਨੂੰ ਕੋਈ ਪਾਣੀ ਜ਼ਿਆਦਾ ਹੁੰਦਾ ਤਾਂ ਫਿਰ ਮਾਲ ਪਸ਼ੂ ਜਾਂ ਤੁਸੀਂ ਆਪ ਕਿਵੇਂ ਆਓਗੇ ਬਾਹਰ?
ਬਸ ਮਤਲਬ ਅਸੀਂ ਲੁੜ੍ਹ ਜਾਵਾਂ ਤੇ ਜੇ ਨਾ ਸਾਡੀ ਕੋਈ ਸੁਣਾਈ ਹੋਈ ਤਾਂ। ਸਾਡੀ ਵੱਧ ਤੋਂ ਵੱਧ ਸੁਣਾਈ ਕੀਤੀ ਜਾਵੇ। ਸਾਡੇ, ਹਾਂ, ਵੀ ਅਸੀਂ ਰਾਤ ਨੂੰ ਤਾਂ ਨਿਕਲਣ ਜੋਗੀ ਨਹੀਂ ਹੈਗੇ।
ਹਾਂਜੀ।
ਹਾਂ, ਵੀ ਰਾਤੀ ਹੋ ਦੁੱਖ ਹੁੱਕ ਹੋ ਤਰ੍ਹਾਂ ਦੀ ਹੋ ਸਕਦੀ ਹੈ, ਅਸੀਂ ਨਹੀਂ ਜਾ ਸਕਦੇ। ਪਾਣੀ ਵੱਡਾ ਵੱਡਾ ਹੈਗਾ ਹੁਣ, ਮਸੀਂ ਲੰਘ ਤੇ ਅਸੀਂ ਆਵੀਦਾ, ਬੜੇ ਹੀ ਔਖੇ ਆਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਨਜਾਬਤ ਸਿੰਘ, ਐਕਸ ਸਰਪੰਚ ਆ ਮੈਂ ਪਿੰਡ ਅਸਤਾ ਕਲਾਂ ਦਾ।
ਹਾਂਜੀ।
ਤੇ ਸਾਡੇ ਖੇਤ ਹੈਗੇ ਨੇ ਘੁਰਕਾ ਮਾਝ ਦੇ ਵਿੱਚ।
ਹਾਂਜੀ।
ਅਸੀਂ ਇੱਥੇ ਢਾਣੀਆਂ ਪਾਈਆਂ ਹੋਈਆਂ ਨੇ ਵਿੱਚ ਖੇਤ ਦੇ।
ਹਾਂਜੀ।
ਇਧਰੋਂ ਘੁਰਕਾ ਤੇ ਗਲਾਬਾ ਦੇ ਵਿਚਕਾਰ ਸਾਡੀਆਂ ਦਰਿਆ ਤੋਂ ਪਾਰ ਢਾਣੀਆਂ ਨੇ ਬਚਿੱਤਰ ਚੌਕੀ ਦੇ ਨਾਲ। ਅਸੀਂ ਇਹਨਾਂ ਢਾਣੀਆਂ 'ਚ ਹੀ ਰਹਿੰਦੇ ਹਾਂ। ਇੱਥੇ ਜਦੋਂ ਪਾਣੀ ਆ ਜਾਂਦਾ ਹੈ, ਸਾਡਾ ਬੁਰਾ ਹਾਲ ਹੁੰਦਾ ਹੈ। ਅਸੀਂ ਦੁੱਖਾਂ ਸੁੱਖਾਂ ਦੇ ਵਿੱਚ ਬੜੇ ਸਾਲਾਂ ਤੋਂ ਹੀ ਅਸੀਂ ਲੱਗੇ ਆਨੇ ਹਾਂ।
ਜੀ।
ਤੇ ਅਸੀਂ ਹੁਣ ਤੁਹਾਨੂੰ ਵੇਖਿਆ ਤੇ ਤੁਸੀਂ ਆਵਾਜ਼ ਮਾਰੀ ਤੇ ਅਸੀਂ ਆਖਿਆ ਆਪ ਵਿੱਚ ਬਈ ਉਹ ਕੋਈ ਆਪਣੇ ਸਾਥੀ ਲੰਗਰ ਲੈ ਕੇ ਆ ਗਏ।
ਜੀ।
ਤੇ ਅਸੀਂ ਸਾਰੇ ਦੇ ਸਾਰੇ ਆ ਤੁਹਾਡੇ ਸਾਹਮਣੇ ਅਸੀਂ ਬੇੜੀ ਟੱਪ ਕੇ ਤੇ ਅਸੀਂ ਆ ਗਏ। ਅਸੀਂ ਆਖਿਆ ਵੀ ਖਰੇ ਲੰਗਰ ਲੈ ਕੇ ਆਏ ਹੋਣਗੇ।
ਹਾਂਜੀ।
ਅਗਾਂਹ ਆਏ ਤਾਂ ਤੁਸੀਂ ਤਾਂ ਭਰਾ ਮੀਡੀਆ ਵਾਲੇ ਨਿਕਲੇ। ਤਾਂ ਫਿਰ ਤੁਸੀਂ ਕਿਹਾ ਵੀ ਤੁਸੀਂ ਸਾਨੂੰ ਆਪ ਦੇ ਹਾਲ ਦੱਸੋ, ਤੇ ਅਸੀਂ ਆਪ ਦੇ ਹਾਲ ਤੁਹਾਨੂੰ ਦੱਸਦੇ ਪਏ ਹਾਂ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ, ਵੀ ਇੱਥੇ ਆ ਕੇ ਸਾਡਾ ਪਤਾ ਲਵਣ ਔਰ ਸਾਡੇ ਡੰਗਰ ਜਿਹੜੇ ਭੁੱਖੇ ਮਰ ਰਹੇ ਨੇ ਅੱਜ 5-7 ਦਿਨਾਂ ਤੋਂ, ਉਹਨਾਂ ਨੂੰ ਕੋਈ ਸਾਨੂੰ ਚਾਰਾ ਦਿੱਤਾ ਜਾਵੇ ਔਰ ਸਾਨੂੰ ਪਤਾ ਲੱਗੇ ਕਿ ਸਾਡੇ ਜਿਹੜੇ ਇੱਥੋਂ ਦੇ ਵਿਧਾਇਕ ਨੇ ਕੋਈ ਸਾਡੀ ਸਾਰ ਲੈਂਦੇ ਨੇ। ਵੋਟਾਂ ਲੈਣ ਲੱਗਿਆਂ ਤਾਂ ਬੜੇ ਬੜੇ ਵਾਅਦੇ ਕਰੇਗਾ, ਪਰ ਜਦੋਂ ਇਹੋ ਜਿਹੀ ਘੜੀ ਆਂਦੀ ਏ, ਉਸ ਵਕਤ ਤਾਂ ਪਤਾ ਨਹੀਂ ਕਿਹੜੇ ਮੁਲਕ ਨੂੰ ਚਲੇ ਜਾਂਦੇ ਨੇ, ਕੋਈ ਪਤਾ ਹੀ ਨਹੀਂ ਲੱਗਦਾ। ਵੀ ਪੁੱਛੋ ਤਾਂ ਕਹਿੰਦੇ ਚੰਡੀਗੜ੍ਹ ਗਏ ਹੋਏ ਨੇ, ਕੋਈ ਕਹਿੰਦੇ ਨੇ ਇੱਥੇ ਗਏ ਹੋਏ ਨੇ, ਕੋਈ ਸਾਡੀ ਸਾਰ ਨਹੀਂ ਲੈਂਦਾ।
ਤੁਸੀਂ ਤਾਂ ਹੁਣ ਫਾਜ਼ਿਲਕਾ 'ਚ ਕਿ ਪਾਕਿਸਤਾਨ ਗਿਣੇ ਜਾਂਦੇ ਹੋ?
ਅਸੀਂ ਤਾਂ ਫਾਜ਼ਿਲਕਾ 'ਚ ਹਾਂ।
ਜੀ, ਤੇ ਠੀਕ ਹੈ।
ਵੋਟਾਂ ਵੀ ਅਸੀਂ ਪਾਣੇ, ਫਾਜ਼ਿਲਕਾ 'ਚ ਹੀ ਪਾਣੇ ਆ।
ਜੀ।
ਜਦੋਂ ਵੋਟਾਂ ਲੈ ਲੈਂਦੇ ਨੇ, ਉਸ ਤੋਂ ਬਾਅਦ ਕੌਣ ਬੇਲੀ ਬਣਦਾ ਹੈ?
ਉਹ ਕਿਸੇ ਕਿਹਾ ਕਿ ਜਦੋਂ ਕੁਰਸੀ ਤੇ ਬਹਿੰਦੇ ਤੇ ਸਾਰ ਪਿੱਛੂ ਦੀ ਨਹੀਂ ਲੈਂਦੇ।
ਜੀ।
ਜਦੋਂ ਇਹ ਕੁਰਸੀ ਤੇ ਬੈਠ ਜਾਂਦੇ ਨੇ, ਉਦੋਂ ਪਿੱਛੂ ਦੀ ਸਾਰ ਕੌਣ ਲੈਂਦਾ ਹੈ? ਉਦੋਂ ਭਾਵੇਂ ਕੋਈ ਮਰੇ ਚਾਹੇ ਕੋਈ ਡੁੱਬੇ।
ਹੁਣ ਆਹ ਚਾਰ ਪੰਜ ਘਰਾਂ ਵਾਸਤੇ ਤੁਹਾਡੀ ਮੇਨ ਮੰਗ ਕੀ ਹੈ ਜੀ?
ਸਾਡੀ ਮੇਨ ਮੰਗ ਇਹ ਹੀ ਹੈ, ਸਾਡੇ ਵਾਸਤੇ ਕੋਈ ਪ੍ਰਸ਼ਾਸਨ ਕੰਮ ਕਰੇ ਇਹੋ ਜਿਹਾ ਵੀ ਜਿਹਦੇ ਨਾਲ ਸਾਡੇ ਕੋਈ ਦਿਨ ਚੰਗੇ ਲੰਘ ਜਾਵਣ। ਤੇ ਸਾਡੇ ਕੋਲ ਤਾਂ ਹੁਣ ਉਹ ਚੀਜ਼ ਨਹੀਂ ਬਚੀ ਵੀ ਜਿਹੜੀ ਅਸੀਂ ਜਾ ਕੇ ਦੁਕਾਨ ਤੋਂ ਸੌਦਾ ਲੈ ਲਈਏ। ਵੀ ਜਿਹੜੇ ਅੱਗੇ ਕੋਈ ਮਾੜੇ ਮੋਟੇ ਫਸਲ ਦੇ ਸਿਰ ਤੇ ਆੜ੍ਹਤੀ ਦਾ ਬੂਹਾ ਮੱਲ ਪੈਂਦੇ ਆ, ਉਹਨਾਂ ਵੀ ਜਵਾਬ ਦੇ ਦਿੱਤਾ ਵੀ ਤੁਹਾਡੀ ਫਸਲਾਂ ਡੁੱਬ ਗਈਆਂ ਬਾਈ, ਹੁਣ ਆਪ ਦਾ ਕਰਕੇ ਖਾਓ।
ਜੀ।
ਹੁਣ ਅਸੀਂ ਫਸੇ ਪਏ ਹਾਂ ਵਿੱਚ, ਉਦੋਂ ਤਾਂ ਡੰਗਰ ਫਸੇ ਪਏ ਨੇ, ਡੰਗਰਾਂ ਨੂੰ ਵੀ ਨਹੀਂ ਛੱਡਣ ਜੋਗੇ। ਤੇ ਜੇ ਡੰਗਰ ਛੱਡਨੇ ਆ ਤੇ ਮੁੜ ਡੰਗਰ ਭੁੱਖੇ ਮਰਦੇ ਨੇ। ਜੇ ਕਿਧਰੇ ਅਸੀਂ ਬਾਹਰ ਜਾਂਦੇ ਹਾਂ ਦਿਹਾੜੀ ਦਾ ਕਰਨ, ਪਿੱਛੋਂ ਖਤਰਾ ਰਹਿੰਦਾ ਹੈ ਕਿ ਬੱਚੇ ਹੈਗੇ ਨੇ, ਜਨਾਨੀਆਂ ਹੈਗੀਆਂ ਨੇ, ਇਹ ਜੇ ਜ਼ਿਆਦਾ ਪਾਣੀ ਆ ਗਿਆ ਤਾਂ ਫਿਰ ਕੀ ਬਣੂਗਾ? ਇਹਦਾ ਕੋਈ ਪਤਾ ਤਾਂ ਲੱਗਦਾ ਨਹੀਂ ਜੀ। ਕਦੇ ਕਹਿੰਦੇ ਨੇ ਇੰਨੇ ਲੱਖ ਛੱਡ ਤਾ, ਕਦੇ ਇੰਨੇ, ਕੀ ਪਤਾ ਯਕਦਮ ਲਗਾ ਹੀ ਇੰਨਾ ਉੱਚਾ ਆਵੇ ਤੇ ਸਾਰੀ ਬਲਾ ਹੀ ਮਗਰੋਂ ਬੱਚੇ ਹੀ ਲੁੜ੍ਹ ਜਾਵਣ। ਅਸੀਂ ਇਸ ਕਰਕੇ ਇਹ ਜਗ੍ਹਾ ਮੱਲੀ ਬੈਠੇ ਹਾਂ ਵੀ ਕੋਲ ਹੋਏ ਤਾਂ ਹੋਰ ਨਹੀਂ ਤਾਂ ਬੇੜੀ ਏ।
ਤੁਹਾਡਾ ਸਾਬਕਾ ਸਰਪੰਚ ਹੋ, ਤੁਹਾਡਾ ਖੁਦ ਦਾ ਫੈਸਲਾ ਫਿਰ ਇਹ ਨਹੀਂ ਠੀਕ ਹੈ, ਉੱਥੋਂ ਉੱਠ ਕੇ ਤੁਸੀਂ ਇੱਥੇ ਹੀ ਆ ਜਾਓ, ਬੰਨ੍ਹ ਤੇ ਹੀ ਆ ਜਾਓ?
ਇੱਥੇ ਸਾਨੂੰ ਇੱਥੇ ਰਹਿਣ ਦੀ ਜਗ੍ਹਾ ਹੀ ਕੋਈ ਨਹੀਂ ਹੈਗੀ।
ਅੱਛਾ ਜੀ।
ਇੱਥੇ ਹੁਣ ਕਿਹਦੇ ਕੋਲ ਆ ਕੇ ਰਹੀਏ, ਕੌਣ ਰਹਿਣ ਦਿੰਦਾ ਹੈ? ਜਿਹਦੇ ਘਰੇ ਜਾਵਾਂਗੇ ਉਹ ਆਪ ਦਾ ਗੁਜ਼ਾਰਾ ਮਸੇ ਕਰੀ ਜਾਂਦੇ ਨੇ ਤੇ ਸਾਨੂੰ ਕੌਣ ਰਹਿਣ ਦਿੰਦਾ ਹੈ?
ਜੀ।
ਜੇ ਅਸੀਂ ਉੱਥੇ ਜਾ ਕੇ ਕਿਧਰੇ ਬੰਨ ਤੇ ਬਹਿਨੇ ਤੇ ਉੱਥੇ ਸਾਨੂੰ ਕੋਈ ਨਾ ਸਾਡੇ ਕੋਲ ਤਰਪਾਲ, ਨਾ ਕੋਈ ਸਾਡੇ ਕੋਲ ਕੋਈ ਸ਼ੈ ਵੀ ਜਿਹੜੇ ਅਸੀਂ ਤੰਬੂ ਲਾ ਤੇ ਬਹਿ ਜਾਈਏ।
ਨਹੀਂ, ਜਿਵੇਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਾ ਮਤਲਬ ਕੈਂਪ ਲਗਾਏ ਜਾਂਦੇ ਨੇ, ਹਾਂਜੀ। ਜਿਹੜੇ ਹੜ੍ਹ ਪੀੜਤ ਲੋਕਾਂ ਨੂੰ ਉੱਥੇ ਰੱਖਿਆ ਜਾਂਦਾ ਹੈ।
ਹਾਂਜੀ।
ਤੇ ਅਜੇ ਤੱਕ ਕੋਈ ਕੈਂਪ ਵਗੈਰਾ ਨਹੀਂ ਲਗਾਇਆ ਗਿਆ?
ਸਾਡੇ ਕੋਲ ਕੋਈ ਇਹੋ ਜਿਹਾ ਨਹੀਂ ਆਇਆ ਵੀ ਜਿਹੜਾ ਤੁਸੀਂ ਉੱਥੇ ਚੱਲੋ ਜਾਂ ਉੱਥੇ ਤੁਹਾਡੇ ਵਾਸਤੇ ਜਗ੍ਹਾ ਹੈ, ਵੀ ਉੱਥੇ ਤੁਹਾਡੇ ਵਾਸਤੇ ਲੰਗਰ ਪਾਣੀ ਵੀ ਉੱਥੇ ਤੁਹਾਨੂੰ ਮਿਲੇਗਾ, ਤੁਸੀਂ ਮਾਲ ਡੰਗਰ ਉੱਥੇ ਲੈ ਚੱਲੋ। ਸਾਡੇ ਕੋਲ ਕੋਈ ਵੀ ਨਹੀਂ ਆਇਆ। ਨਾ ਕੋਈ ਸਕੂਲ ਇੱਥੇ ਹੈਗਾ ਵੀ ਜਿੱਥੇ ਕੋਈ ਸੁਣਿਆ ਵੀ ਇੱਥੇ ਬਿਠਾਇਆ ਨੇ ਡੁੱਬੇ ਹੋਏ ਲੋਕਾਂ ਨੂੰ, ਕਿਸੇ ਨੂੰ ਨਹੀਂ ਕਿਸੇ ਅਜੇ ਤੱਕ ਆਇਆ।